ਨਮਸਕਾਰ, Bill TV ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਕ੍ਰਿਕਟ ਦੀ। ਦਰਅਸਲ ਕ੍ਰਿਕਟ ਮੁਕਾਬਲਾ ਅੱਜ ਫਾਈਨਲ ਹੋਣ ਵਾਲਾ ਹੈ। ਆਈਪੀਐਲ ਵਿਮਨਸ ਦਾ ਜਿਹੜਾ ਚੱਲ ਰਿਹਾ ਸੀਗਾ, ਉਸ ਦਾ ਅੱਜ ਫਾਈਨਲ ਮੁਕਾਬਲਾ ਹੈ ਦਿੱਲੀ ਕੈਪੀਟਲ ਔਰ ਮੁੰਬਈ ਇੰਡੀਅਨਸ ਦੇ ਵਿੱਚ। ਮੁੰਬਈ ਦੇ ਵਿੱਚ ਇਹ ਮੁਕਾਬਲਾ ਸ਼ਾਮ 7:30 ਵਜੇ ਹੋਏਗਾ ਔਰ ਇਸ ਮੁਕਾਬਲੇ ਨੂੰ ਤੁਸੀਂ ਦੇਖ ਸਕਦੇ ਹੋ, ਕਿਉਂਕਿ ਬਹੁਤ ਹੀ ਅੱਛਾ ਟੂਰਨਾਮੈਂਟ ਪਿਛਲਾ ਇਹ ਵਾਪਰਿਆ ਹੈ ਔਰ ਅੱਜ ਫਾਈਨਲ ਮੁਕਾਬਲਾ ਵੀ ਦੇਖਣ ਯੋਗ ਹੋਏਗਾ। ਸੋ ਕਿਉਂਕਿ 22 ਮਾਰਚ ਨੂੰ ਆਈਪੀਐਲ ਦਾ ਆਗਾਜ਼ ਹੋਣ ਜਾ ਰਿਹਾ ਹੈ, ਸੋ ਉਸ ਦਾ ਵੀ ਤੁਸੀਂ ਆਨੰਦ ਲੈਣਾ। ਔਰ ਅੱਜ ਵਿਮਨਸ ਦਾ ਜਿਹੜਾ ਇਹ ਟੂਰਨਾਮੈਂਟ ਚੱਲ ਰਿਹਾ ਸੀ, ਲੀਗ ਚੱਲ ਰਹੀ ਸੀ, ਉਸ ਦਾ ਫਾਈਨਲ ਮੁਕਾਬਲਾ ਹੋਣ ਦੇ ਨਾਲ ਇਹ ਲੀਗ ਖਤਮ ਹੋ ਜਾਏਗੀ ਔਰ ਆਈਪੀਐਲ ਨਾਲ ਹੀ 22 ਮਾਰਚ ਤੋਂ ਸ਼ੁਰੂ ਹੋ ਜਾਏਗਾ। ਸੋ ਸਾਰੇ ਦਰਸ਼ਕ ਇਸ ਮੈਚ ਨੂੰ ਜ਼ਰੂਰ ਦੇਖਣ। ਇੱਕ ਖਬਰ ਕੈਨੇਡਾ ਦੇ ਨਾਲ ਜੁੜੀ ਹੋਈ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਆਪਾਂ ਜ਼ਿਕਰ ਕੀਤਾ ਸੀ ਕਿ ਮਾਰਕ ਕਾਰਨੀ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਹੋਣਗੇ। ਸੋ ਉਹਨਾਂ ਦੇ ਵੱਲੋਂ ਸਹੁੰ ਚੁੱਕ ਲਈ ਗਈ ਹੈ ਔਰ 24ਵੇਂ ਪ੍ਰਧਾਨ ਮੰਤਰੀ ਬਣੇ ਨੇ ਮਾਰਕ ਕਰਨੀ ਕੈਨੇਡਾ ਦੇ। ਔਰ ਉਸ ਤੋਂ ਪਹਿਲਾਂ ਟਰੂਡੋ ਦੇ ਵੱਲੋਂ ਅਸਤੀਫਾ ਸੌਂਪ ਦਿੱਤਾ ਗਿਆ ਸੀਗਾ ਗਵਰਨਰ ਜਨਰਲ ਨੂੰ। ਉਹਨਾਂ ਨੇ ਆਪਦਾ ਵਿਦਾਇਗੀ ਭਾਸ਼ਣ ਉਸ ਤੋਂ ਪਹਿਲੇ ਦੇ ਦਿੱਤਾ ਸੀ, ਜਿਹਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਸੀ ਕਿ ਉਹ ਭਾਸ਼ਣ ਦੇਣ ਤੋਂ ਬਾਅਦ ਉਹਨਾਂ ਨੇ ਸੰਸਦ ਦੇ ਵਿੱਚ ਆਪਣੀ ਕੁਰਸੀ ਚੱਕ ਲਈ ਸੀ। ਸੋ ਬੀਤੇ ਕੱਲ ਉਹਨਾਂ ਦੇ ਵੱਲੋਂ ਆਪਣਾ ਅਸਤੀਫਾ ਦਿੱਤਾ ਗਿਆ ਔਰ ਮਾਰਕ ਕਰਨੀ ਜਿਹੜੇ ਕੈਨੇਡਾ ਦੇ 24ਵੇਂ ਪ੍ਰਧਾਨ ਮੰਤਰੀ ਬਣ ਗਏ ਨੇ। ਸੋ ਇਹਨਾਂ ਤੋਂ ਉਮੀਦਾਂ ਬੜੀਆਂ ਨੇ। ਉਹਨਾਂ ਨੇ ਓਟਾਵਾ, ਕੈਨੇਡਾ ਦੀ ਰਾਜਧਾਨੀ ਓਟਾਵਾ ਦੇ ਵਿੱਚ ਉਹਨਾਂ ਨੇ ਸਹੁੰ ਚੁੱਕ ਸਮਾਗਮ ਉਹਨਾਂ ਦਾ ਹੋਇਆ, ਜਿੱਥੇ ਟਰੂਡੋ ਵੀ ਮੌਜੂਦ ਰਹੇ। ਔਰ 9 ਫਰਵਰੀ ਨੂੰ ਦੱਸ ਦਈਏ ਕਿ ਲਿਬਰਲ ਪਾਰਟੀ ਦੇ ਵੱਲੋਂ ਇਹਨਾਂ ਨੂੰ ਆਪਣੀ ਪਾਰਟੀ ਦਾ ਨੇਤਾ ਚੁਣਿਆ ਗਿਆ ਸੀ ਔਰ ਉਸ ਤੋਂ ਬਾਅਦ ਲਗਾਤਾਰ ਕਿਆਸਰਾਈਆਂ ਸੀ ਕਿ ਕਿਸੇ ਵੀ ਸਮੇਂ ਸਹੁੰ ਚੁੱਕ ਸਮਾਗਮ ਜਿਹੜਾ ਉਹ ਹੋ ਸਕਦਾ। ਸੋ ਸਹੁੰ ਚੁੱਕ ਸਮਾਗਮ ਹੋ ਗਿਆ ਹੈ, ਕਿਉਂਕਿ ਮਾਰਕ ਕਰਨੀ ਦੇ ਆਉਣ ਦੇ ਨਾਲ ਸਮਾਂ ਉਹਨਾਂ ਦੇ ਕੋਲ ਬਹੁਤਾ ਨਹੀਂ ਹੈ ਕਿਉਂਕਿ ਕੈਨੇਡਾ ਦੇ ਵਿੱਚ ਇਲੈਕਸ਼ਨ ਆਉਣ ਵਾਲੀਆਂ ਨੇ। ਉਸ ਤੋਂ ਪਹਿਲਾਂ ਮਾਰਕ ਕੰਟਰੀ ਨੂੰ ਕਿੰਨਾ ਸਮਾਂ ਮਿਲਦਾ ਉੱਥੇ ਕੰਮ ਕਰਨ ਦਾ, ਇਹ ਆਪਣੇ ਆਪ ਦੇ ਵਿੱਚ ਇੱਕ ਦੇਖਣ ਵਾਲੀ ਚੀਜ਼ ਹੋਏਗੀ। ਔਰ ਅੱਜ ਤੱਕ ਜਿੰਨੇ ਵੀ ਉਹ ਅਹੁਦਿਆਂ ਤੇ ਰਹੇ, ਕਦੇ ਵੀ ਉਹ ਕਿਸੇ ਚੁਣੇ ਹੋਏ ਚੁਣ ਕੇ ਅਹੁਦੇ ਦੇ ਉੱਤੇ ਨਹੀਂ ਆਏ, ਮੀਨਸ ਉਹਨਾਂ ਨੂੰ ਉੱਦਾਂ ਹੀ ਬਿਠਾਇਆ ਗਿਆ। ਚਾਹੇ ਤੁਸੀਂ ਕਹੋ ਕਿ ਬੈਂਕ ਆਫ ਕੈਨੇਡਾ ਦੇ ਜਦੋਂ ਉਹਨਾਂ ਨੂੰ ਮੁਖੀ ਬਣਾਇਆ ਗਿਆ 2008 ਦੇ ਵਿੱਚ, ਉਹ ਇੱਕ ਸਮਾਂ ਸੀ ਜਿਸ ਸਮੇਂ ਦੇ ਵਿੱਚ ਮਾਰਕ ਕਰਨੀ ਨੂੰ ਲਿਆਂਦਾ ਗਿਆ, ਕੈਨੇਡਾ ਦੇ ਵਿੱਚ ਬਿਠਾਇਆ ਗਿਆ, ਕਿਉਂਕਿ ਪੂਰੀ ਦੁਨੀਆ ਮੰਦੀ ਦੇ ਹਾਲਾਤ ਦੇ ਵਿੱਚੋਂ ਗੁਜ਼ਰ ਰਹੀ ਸੀ। ਮਾਰਕ ਕਰਨੀ ਨੇ ਬੜੇ ਵਧੀਆ ਤਰੀਕੇ ਦੇ ਨਾਲ ਕੈਨੇਡਾ ਨੂੰ ਉਸ ਮੰਦੀ ਤੋਂ ਬਾਹਰ ਕੱਢਿਆ। ਮਾਰਕ ਕਰਨੀ ਦੀ ਉਸ ਪਰਫਾਰਮੈਂਸ ਨੂੰ ਦੇਖਦੇ ਹੋਏ ਬੈਂਕ ਆਫ ਇੰਗਲੈਂਡ ਨੇ ਫਿਰ ਉਹਨਾਂ ਨੂੰ ਅਪਰੋਚ ਕੀਤਾ 2013 ਦੇ ਵਿੱਚ, ਉਹਨਾਂ ਨੂੰ ਆਪਦਾ ਉੱਥੇ ਕਈ ਵੱਡੇ ਅਹੁਦਿਆਂ ਦੇ ਉੱਤੇ ਰੱਖਿਆ, ਮੁਖੀ ਵੀ ਰੱਖਿਆ। ਸੋ ਉਸ ਤੋਂ ਬਾਅਦ 2020 ਤੱਕ ਲਗਾਤਾਰ ਇੰਗਲੈਂਡ ਦੇ ਲਈ ਉਹ ਕੰਮ ਕਰਦੇ ਰਹੇ ਨੇ। ਸੋ ਉਸ ਤੋਂ ਬਾਅਦ ਹੁਣ ਉਹਨਾਂ ਨੂੰ ਇੱਕ ਨਵੀਂ ਜ਼ਿੰਮੇਵਾਰੀ, ਮਾਰਕ ਕਰਨੀ ਨੂੰ ਇੱਕ ਪ੍ਰਧਾਨ ਮੰਤਰੀ ਦੇ ਤੌਰ ਦੇ ਉੱਤੇ ਔਰ ਕੈਨੇਡਾ ਨੂੰ ਆਰਥਿਕ ਪੱਖੋਂ ਮਜ਼ਬੂਤ ਕਰਨ ਦੇ ਲਈ ਅਰਥ ਸ਼ਾਸਤਰੀ ਨੇ। ਤੁਸੀਂ ਇੱਦਾਂ ਸਮਝ ਸਕਦੇ ਹੋ, ਜੇ ਸੌਖੀ ਭਾਸ਼ਾ ਦੇ ਵਿੱਚ ਆਪਾਂ ਸਮਝੀਏ, ਕਿ ਜਿਸ ਤਰੀਕੇ ਨਾਲ ਜਦੋਂ ਭਾਰਤ ਦੀ ਸਥਿਤੀ ਜਿਹੜੀ ਆਰਥਿਕ ਸਥਿਤੀ ਬਹੁਤ ਜ਼ਿਆਦਾ ਚੰਗੀ ਨਹੀਂ ਸੀ ਤੇ ਉਸ ਟਾਈਮ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਅਰਥ ਸ਼ਾਸਤਰੀ ਮਨਮੋਹਨ ਸਿੰਘ। ਮਨਮੋਹਨ ਸਿੰਘ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਦੇਸ਼ ਦੇ ਲਈ ਕੰਮ ਕੀਤੇ ਔਰ ਨੀਤੀਆਂ ਬਣਾਈਆਂ, ਜਿਹਦੇ ਨਾਲ ਆਰਥਿਕ ਸਥਿਤੀ ਜਿਹੜੀ ਦੇਸ਼ ਦੀ ਸੁਧਰਨੀ ਜਿਹੜੀ ਹੈ ਉਹ ਸ਼ੁਰੂ ਹੋ ਗਈ ਸੀ। ਸੋ ਉਸੇ ਤਰੀਕੇ ਦੇ ਨਾਲ ਹੁਣ ਜਿਹੜੇ ਕੈਨੇਡਾ ਦੇ ਵਿੱਚ ਵਸੇ ਹੋਏ ਲੋਕ ਨੇ, ਉਹਨਾਂ ਨੂੰ ਵੀ ਬੜੀ ਉਮੀਦ ਹੈ ਕਿ ਮਾਰਕ ਕਰਨੀ ਦੇ ਵੱਲੋਂ ਉਸੇ ਤਰੀਕੇ ਦੇ ਨਾਲ ਅਰਥ ਵਿਵਸਥਾ ਦੇਸ਼ ਦੀ ਚੰਗੀ ਕੀਤੀ ਜਾਏਗੀ। ਜਿਹੜੇ ਦੇਸ਼ ਦੀ ਅਰਥ ਵਿਵਸਥਾ ਚੰਗੀ ਹੁੰਦੀ ਹੈ, ਉਸ ਦੇਸ਼ ਦੇ ਨਾਲ ਸਮਝੌਤੇ ਕਰਨ ਦੇ ਲਈ, ਡੀਲਸ ਕਰਨ ਦੇ ਲਈ, ਉਸ ਦੇਸ਼ ਦੇ ਨਾਲ ਹੱਥ ਮਿਲਾਉਣ ਦੇ ਲਈ ਔਰ ਕਈ ਤਰੀਕੇ ਦੇ ਹੋਰ ਕੰਮ ਕਰਨ ਦੇ ਲਈ ਬਹੁਤ ਸਾਰੀ ਦੁਨੀਆ ਦੇ ਦੇਸ਼ ਉੱਥੇ ਜਾ ਕੇ ਫਿਰ ਹੱਥ ਮਿਲਾਉਂਦੇ ਨੇ। ਸੋ ਅਰਥ ਵਿਵਸਥਾ ਹਰੇਕ ਦੇਸ਼ ਦੀ ਚੰਗੀ ਹੋਣੀ ਚਾਹੀਦੀ ਹੈ। ਅਮਰੀਕਾ ਇਸ ਦਾ ਬਹੁਤ ਵੱਡਾ ਐਗਜ਼ਾਮਪਲ ਹੈ, ਕਿਉਂਕਿ ਅਮਰੀਕਾ ਦੀ ਅਰਥ ਵਿਵਸਥਾ ਚੰਗੀ ਹੈ ਔਰ ਹਰੇਕ ਦੇਸ਼ ਅਮਰੀਕਾ ਦੇ ਨਾਲ ਬਿਜ਼ਨਸ ਕਰਨਾ ਚਾਹੁੰਦਾ, ਚੀਨ ਦੇ ਨਾਲ ਬਿਜ਼ਨਸ ਕਰਨਾ ਚਾਹੁੰਦਾ। ਭਾਰਤ ਦੀ ਅਰਥ ਵਿਵਸਥਾ ਚੰਗੀ ਹੋ ਰਹੀ ਹੈ, ਲੋਕ ਭਾਰਤ ਦੇ ਵੱਲ ਵੀ ਰੁਖ ਕਰ ਰਹੇ ਨੇ। ਸੋ ਵੱਡਾ ਜਿੰਮਾ ਇੱਕ ਮਾਰਕ ਕਰਨੀ ਦੇ ਮੋਢਿਆਂ ਦੇ ਉੱਪਰ ਲਿਬਰਲ ਪਾਰਟੀ ਨੇ ਔਰ ਕੈਨੇਡਾ ਦੇ ਲੋਕਾਂ ਨੇ ਦੇ ਦਿੱਤਾ। ਸੋ ਉਮੀਦ ਰਹੇਗੀ ਕਿ ਚੰਗੀ ਅਰਥ ਵਿਵਸਥਾ ਬਣਾ ਕੇ ਔਰ ਜਲਦ ਹੀ ਇਸ ਮੰਦੀ ਦੇ ਦੌਰ ਦੇ ਵਿੱਚੋਂ ਕੈਨੇਡਾ ਨੂੰ ਬਾਹਰ ਕੱਢਣ ਦੇ ਵਿੱਚ ਮਾਰਕ ਕਰਨੀ ਕਾਮਯਾਬ ਹੋਣਗੇ। ਇੱਕ ਖਬਰ ਪੁਤਿਨ ਹੁਣਾਂ ਦੇ ਨਾਲ ਜੁੜੀ ਰਹੀ ਹੈ। ਪੁਤਿਨ ਹੁਣਾਂ ਦੇ ਵੱਲੋਂ ਕੱਲ੍ਹ ਇੱਕ ਭਾਸ਼ਣ ਦਿੱਤਾ ਗਿਆ, ਜਿਹਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦਾ, ਟਰੰਪ ਦਾ ਔਰ ਚੀਨ ਦੇ ਰਾਸ਼ਟਰਪਤੀ ਦਾ ਉਹਨਾਂ ਨੇ ਧੰਨਵਾਦ ਕੀਤਾ। ਕਹਿੰਦੇ ਕਿ ਇਹਨਾਂ ਮੁਲਕਾਂ ਨੇ ਰੂਸ ਔਰ ਯੂਕਰੇਨ ਦੀ ਜੰਗ ਨੂੰ ਰੋਕਣ ਦੇ ਵਿੱਚ ਅਹਿਮ ਯੋਗਦਾਨ ਪਾਇਆ, ਇਹਨਾਂ ਨੇ ਬਹੁਤ ਪ੍ਰਯਾਸ ਕੀਤੇ ਪਿਛਲੇ ਸਮਿਆਂ ਦੇ ਵਿੱਚ। ਟਰੰਪ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ ਸੀਜ਼ ਫਾਇਰ ਦੇ ਵਿੱਚ ਬਹੁਤ ਵੱਡਾ ਹੱਥ ਜਿਹੜਾ ਉਹ ਟਰੰਪ ਦਾ ਰਿਹਾ। ਔਰ ਪੁਤਿਨ ਨੇ ਇਹਨਾਂ ਸਾਰੇ ਆਗੂਆਂ ਦਾ ਜਦੋਂ ਧੰਨਵਾਦ ਕੀਤਾ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਸੀਜ਼ ਫਾਇਰ ਦੀ ਜਿਹੜੀ ਗੱਲ ਹੋ ਰਹੀ ਹੈ, ਉਹ ਕਹਿੰਦੇ ਕਿ ਮੈਂ 30 ਦਿਨਾਂ ਦੇ ਲਈ ਨਹੀਂ ਚਾਹੁੰਦਾ, ਮੈਂ ਇਹਨੂੰ ਲੌਂਗ ਟਰਮ ਦੇ ਲਈ ਚਾਹੁੰਦਾ। ਜੇ ਮੈਨੂੰ ਵਿਸ਼ਵਾਸ ਦਵਾ ਸਕਦੇ ਹੋ ਤੁਸੀਂ ਤੇ ਅਸੀਂ ਇਹਨੂੰ ਕੰਟੀਨਿਊ ਕਰ ਸਕਦੇ ਹਾਂ ਅੱਗੇ, ਬਟ ਮੈਂ ਚਾਹੁੰਦਾ ਕਿ 30 ਦਿਨ ਦੇ ਲਈ ਨਹੀਂ, ਸੀਜ਼ ਫਾਇਰ ਜਿਹੜਾ ਹੋਣਾ ਚਾਹੀਦਾ ਉਹ ਲੌਂਗ ਟਰਮ ਦੇ ਲਈ ਹੋਣਾ ਚਾਹੀਦਾ। ਖਦਸ਼ਾ ਜ਼ਾਹਰ ਕੀਤਾ ਪੁਤਿਨ ਨੇ। ਉਹ ਕਹਿੰਦੇ ਜੇ 30 ਦਿਨ ਦੇ ਲਈ ਸੀਜ਼ ਫਾਇਰ ਹੋਏਗਾ ਤਾਂ ਕਿਤੇ ਨਾ ਕਿਤੇ ਯੂਕਰੇਨ ਫਿਰ ਤੋਂ ਆਪਣੀ ਆਰਮੀ ਨੂੰ ਤਕੜਾ ਕਰਨ ਦੇ ਲਈ ਉਹ 30 ਦਿਨਾਂ ਦੇ ਵਿੱਚ ਐਸੀ ਵਿਉਂਤਬੰਦੀ ਬਣਾ ਲਏਗਾ, ਕੰਮ ਕਰ ਲਏਗਾ। ਸੋ ਇਸ ਕਰਕੇ ਅਸੀਂ ਇਹ ਵਾਲਾ ਰਿਸਕ ਨਹੀਂ ਲੈ ਸਕਦੇ। ਜੇ ਤੁਸੀਂ ਸੀਜ਼ ਫਾਇਰ ਦੇ ਹੱਕ ਦੇ ਵਿੱਚ ਹੋ, ਮੈਂ ਵੀ ਹੱਕ ਦੇ ਵਿੱਚ ਆ, ਪਰ ਲੌਂਗ ਟਰਮ ਦੇ ਲਈ ਹੋਣਾ ਚਾਹੀਦਾ, ਉਹ ਸ਼ਾਰਟ ਟਰਮ ਦੇ ਲਈ 30 ਦਿਨਾਂ ਲਈ ਜਾਂ 45 ਦਿਨਾਂ ਲਈ ਐਸਾ ਨਹੀਂ ਹੋਣਾ ਚਾਹੀਦਾ। ਔਰ ਯੂਕਰੇਨ ਨੂੰ ਉਹਨਾਂ ਨੇ ਕਿਹਾ ਕਿ ਅਸੀਂ ਸੀਜ਼ ਫਾਇਰ ਦੇ ਲਈ ਤਿਆਰ ਹੋ ਜਾਵਾਂਗੇ। ਟਰੰਪ ਹੁਣਾਂ ਦੇ ਉਸ ਐਲਾਨ ਤੋਂ ਬਾਅਦ ਪੁਤਿਨ ਕਹਿੰਦੇ ਪਰ ਸਾਨੂੰ ਇਹ ਵਿਸ਼ਵਾਸ ਦਿਲਾਇਆ ਜਾਏ ਕਿ ਯੂਕਰੇਨ ਜਿਹੜਾ ਨਾਟੋ ਦੇਸ਼ਾਂ ਦੇ ਨਾਲ ਸਮਝੌਤਾ ਨਹੀਂ ਕਰੇਗਾ, ਨਾਟੋ ਫੋਰਸਿਸ ਜਿਹੜੀਆਂ ਨੇ ਉਹ ਬਾਰਡਰ ਤੇ ਨਹੀਂ ਲੱਗਣਗੀਆਂ। ਉਸ ਤੋਂ ਬਾਅਦ ਜਿਹੜੇ ਜਿੱਤੇ ਹੋਏ ਇਲਾਕੇ ਨੇ ਪਿਛਲੇ ਜੰਗ ਦੇ ਵਿੱਚ, ਜਿਹੜੀ ਯੂਕਰੇਨ ਰੂਸ ਦੀ ਜੰਗ ਚੱਲ ਰਹੀ ਹੈ, ਉਹਦੇ ਵਿੱਚ ਰੂਸ ਦੇ ਵੱਲੋਂ ਜਿਹੜੇ ਜਿੱਤੇ ਹੋਏ ਯੂਕਰੇਨ ਦੇ ਇਲਾਕੇ ਨੇ ਉਹ ਸਾਡੇ ਕੋਲੇ ਰਹਿਣ, ਉਹ ਅਸੀਂ ਵਾਪਸ ਨਹੀਂ ਕਰਾਂਗੇ। ਸੋ ਜੇ ਤੁਸੀਂ ਇਹਨਾਂ ਸ਼ਰਤਾਂ ਦੇ ਉੱਤੇ ਰਾਜੀ ਹੋ ਤਾਂ ਫਿਰ ਸੀਜ਼ ਫਾਇਰ ਆਪਾਂ ਲੌਂਗ ਟਰਮ ਦੇ ਲਈ ਇਹਦੇ ਤੇ ਚੱਲ ਸਕਦੇ ਹਾਂ। ਹਾਲਾਂਕਿ ਜ਼ੇਲੈਂਸਕੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੁਤਿਨ ਜੰਗ ਜਾਰੀ ਰੱਖਣਾ ਚਾਹੁੰਦੇ ਨੇ, ਪੁਤਿਨ ਨਹੀਂ ਚਾਹੁੰਦੇ ਕਿ ਜੰਗ ਨੂੰ ਰੋਕਿਆ ਜਾਵੇ। ਬਸ ਪੁਤਿਨ ਦੇ ਵਿੱਚ ਇੰਨੀ ਹਿੰਮਤ ਹੀ ਨਹੀਂ ਹੈ ਕਿ ਉਹ ਟਰੰਪ ਨੂੰ ਜਾ ਕੇ ਗੱਲ ਕਹਿ ਦੇਣ ਕਿ ਮੈਂ ਜੰਗ ਨਹੀਂ ਰੋਕਣੀ, ਮੈਂ ਜੰਗ ਅੱਗੇ ਚਲਾਉਣਾ ਚਾਹੁੰਦਾ। ਸੋ ਇਸ ਕਰਕੇ ਉਹ ਇਸ ਤਰੀਕੇ ਦੀਆਂ ਵਿਉਂਤਬੰਦੀਆਂ ਬਣਾ ਰਹੇ ਨੇ, ਇਸ ਤਰੀਕੇ ਦੀਆਂ ਸ਼ਰਤਾਂ ਰੱਖ ਰਹੇ ਨੇ।
ਤਾਂ ਕਿ ਜੰਗ ਨੂੰ ਰੋਕਿਆ ਵੀ ਨਾ ਜਾ ਸਕੇ। ਔਰ ਡੋਨਲਡ ਟਰੰਪ ਦੇ ਮੂਹਰੇ ਜਾ ਕੇ ਪੁਤਿਨ ਦੀ ਇੰਨੀ ਹਿੰਮਤ ਨਹੀਂ ਹੈ ਕਿ ਉਹ ਜਾ ਕੇ ਕਹਿ ਦੇਣ ਕਿ ਮੈਂ ਨਹੀਂ ਜੰਗ ਰੋਕਣੀ। ਇਸ ਕਰਕੇ ਘੁਮਾ ਫਿਰਾ ਕੇ ਪੁਤਿਨ ਇਹ ਗੱਲਾਂ ਕਰ ਰਹੇ ਨੇ। ਇਹ ਜ਼ੈਲੈਂਸਕੀ ਦੇ ਵੱਲੋਂ ਇਹ ਗੱਲਾਂ ਦਾ ਜ਼ਿਕਰ ਕੀਤਾ ਗਿਆ। ਟਰੰਪ ਦੇ ਵੱਲੋਂ ਵੀ ਆਪਣੇ official social media platform Truth ਦੇ ਉੱਤੇ ਉਹਨਾਂ ਨੇ ਇੱਕ ਪੋਸਟ ਲਿਖੀ, ਉਹਦੇ ਵਿੱਚ ਕਿਹਾ ਕਿ ਮੇਰੀ ਪੁਤਿਨ ਦੇ ਨਾਲ ਬਹੁਤ ਅੱਛੇ ਸੰਬੰਧ ਨੇ, ਮੇਰੇ ਮਿੱਤਰ ਨੇ ਉਹ, ਔਰ ਇਸ ਭਿਆਨਕ ਯੁੱਧ ਨੂੰ ਰੋਕਣ ਦੇ ਲਈ ਅਸੀਂ ਵਿਉਂਤਬੰਦੀ ਬਣਾ ਰਹੇ ਹਾਂ ਔਰ ਕੰਮ ਕਰ ਰਹੇ ਹਾਂ। ਔਰ ਨਾਲ ਹੀ ਉਹਨਾਂ ਨੇ ਪੁਤਿਨ ਨੂੰ ਇਹ ਅਪੀਲ ਵੀ ਕੀਤੀ ਕਿ ਜਿਹੜੇ ਤੁਸੀਂ ਬੰਧਕ ਬਣਾਏ ਹੋਏ ਲੋਕ ਨੇ ਯੂਕਰੇਨ ਦੇ, ਤੁਸੀਂ ਉਹਨਾਂ ਦੀਆਂ ਜਾਨਾਂ ਬਖਸ਼ ਦਿਓ, ਉਹਨਾਂ ਨੂੰ ਵਾਪਸ ਕਰ ਦਿਓ। ਪਰ ਇਸ ਹੁਣ ਸੀਜ਼ ਫਾਇਰ ਨੂੰ ਲੈ ਕੇ, ਸੀਜ਼ ਫਾਇਰ ਸ਼ਾਰਟ ਟਰਮ 'ਚ ਹੋਏਗਾ, ਲੌਂਗ ਟਰਮ 'ਚ ਹੋਏਗਾ, ਜਾਂ ਫਿਰ ਡੋਨਲਡ ਟਰੰਪ ਕਿੰਨੇ ਕੁ ਕਾਮਯਾਬ ਹੋਣਗੇ ਦੋਵੇਂ ਦੇਸ਼ਾਂ ਦੀ ਜੰਗ ਨੂੰ ਰੁਕਵਾਉਣ ਦੇ ਲਈ, ਉਹ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਏਗਾ। ਇੱਕ ਖਬਰ, ਪਿਛਲੇ ਦਿਨੀ ਆਪਾਂ ਪਾਕਿਸਤਾਨ ਦਾ ਜ਼ਿਕਰ ਕੀਤਾ ਸੀ ਕਿ ਪਾਕਿਸਤਾਨ ਦੇ ਵਿੱਚ ਜਾਫਰ ਐਕਸਪ੍ਰੈਸ ਜਿਹੜੀ ਯਾਤਰੀ ਟ੍ਰੇਨ ਸੀ, ਉਸ ਨੂੰ ਹਾਈਜੈਕ ਕਰ ਲਿਆ ਗਿਆ ਸੀ BLA ਦੇ ਵੱਲੋਂ, ਬਲੋਚ ਲਿਬਰੇਸ਼ਨ ਆਰਮੀ ਦੇ ਵੱਲੋਂ ਉਸ ਨੂੰ ਹਾਈਜੈਕ ਕੀਤਾ ਗਿਆ। 11 ਤਰੀਕ ਨੂੰ ਇਹ ਆਰਮੀ ਦੇ ਵੱਲੋਂ, ਲੜਾਕਿਆਂ ਦੇ ਵੱਲੋਂ, ਜਿਹੜੇ ਬਲੋਚ ਲੜਾਕੇ ਸੀ ਉਹਨਾਂ ਦੇ ਵੱਲੋਂ ਇਸ ਨੂੰ ਹਾਈਜੈਕ ਕੀਤਾ ਗਿਆ। 12 ਤਰੀਕ ਨੂੰ ਪਾਕਿਸਤਾਨੀ ਫੌਜ ਦੇ ਵੱਲੋਂ ਇੱਕ ਆਫੀਸ਼ੀਅਲ ਬਿਆਨ ਜਾਰੀ ਕੀਤਾ ਜਾਂਦਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਇਸ ਜਿਹੜਾ ਇਹ ਚੱਲ ਰਿਹਾ ਸੀ ਹਾਈਜੈਕ ਦਾ, ਜਿਹੜਾ ਵੀ ਸਾਡਾ ਆਪਰੇਸ਼ਨ ਚੱਲ ਰਿਹਾ ਸੀ, ਉਸ ਨੂੰ ਅਸੀਂ ਖਤਮ ਕਰ ਦਿੱਤਾ ਹੈ। 11 ਨੂੰ ਆਪਰੇਸ਼ਨ ਸ਼ੁਰੂ ਹੋਇਆ, ਪਾਕਿਸਤਾਨੀ ਆਰਮੀ ਨੇ ਕਿਹਾ 12 ਨੂੰ ਅਸੀਂ ਖਤਮ ਕਰ ਦਿੱਤਾ। BLA ਦੇ ਵੱਲੋਂ 13 ਨੂੰ ਫਿਰ ਤੋਂ ਇੱਕ ਵਾਰੀ ਆਫੀਸ਼ੀਅਲ ਉਹਨਾਂ ਨੇ ਪੋਸਟ ਪਾਈ ਔਰ ਕਿਹਾ ਕਿ ਇਹ ਆਪਰੇਸ਼ਨ ਖਤਮ ਨਹੀਂ ਹੋਇਆ, ਪਾਕਿਸਤਾਨੀ ਆਰਮੀ ਝੂਠ ਬੋਲ ਰਹੀ ਹੈ। ਔਰ ਉਸ ਤੋਂ ਬਾਅਦ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਜ਼ਾਦ ਸ਼ਰੀਫ ਦੇ ਜਿਹੜੇ ਸਲਾਹਕਾਰ ਸੀ, ਉਹਨਾਂ ਦੇ ਵੱਲੋਂ ਇੱਕ ਮੀਡੀਆ ਅਦਾਰੇ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਭਾਰਤ ਦੇ ਵੱਲੋਂ ਇਹ ਸਾਰਾ ਕੰਮ ਜਿਹੜਾ ਪਾਕਿਸਤਾਨ ਦੇ ਵਿੱਚ ਕਰਵਾਇਆ ਜਾ ਰਿਹਾ। ਇਹ ਜਿਹੜੀ ਟ੍ਰੇਨ ਹਾਈਜੈਕ ਹੋਈ ਹੈ, ਇਹ ਬਲੋਚ ਲਿਬਰੇਸ਼ਨ ਆਰਮੀ ਦੇ ਜਿਹੜੇ ਬਦਮਾਸ਼ ਕਰ ਰਹੇ ਨੇ, ਲੜਾਕੂ ਕਰ ਰਹੇ ਨੇ, ਇਹ ਅਫਗਾਨਿਸਤਾਨ ਤੋਂ ਇਹਨਾਂ ਨੂੰ ਸਾਰੀ ਇੰਸਟਰਕਸ਼ਨ ਮਿਲਦੀਆਂ ਨੇ। ਅਫਗਾਨਿਸਤਾਨ ਦੇ ਵਿੱਚ ਭਾਰਤੀ ਲੋਕ ਬੈਠੇ ਨੇ, ਭਾਰਤ ਦੀਆਂ ਏਜੰਸੀਆਂ ਬੈਠੀਆਂ ਨੇ, ਉਹ ਅਫਗਾਨਿਸਤਾਨ ਤੋਂ ਇਸ ਸਾਰੇ ਕੰਮ ਨੂੰ ਚਲਾਉਂਦੀਆਂ ਔਰ ਬਲੋਚ ਲੋਕਾਂ ਦੇ ਮਾਧਿਅਮ ਦੇ ਨਾਲ ਪਾਕਿਸਤਾਨ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਭਾਰਤ ਜਿਹੜੀ ਹੈ ਕੋਸ਼ਿਸ਼ ਕਰਦਾ ਹੈ। ਸੋ ਇਹ ਸਿੱਧੇ ਤੌਰ ਦੇ ਉੱਤੇ ਇਲਜ਼ਾਮ ਭਾਰਤ ਦੇ ਉੱਪਰ ਲਗਾਏ ਗਏ ਸੀ ਔਰ ਉਹ ਸਲਾਹਕਾਰ ਦੇ ਵੱਲੋਂ, ਜਿਹੜੇ ਸ਼ਹਿਜ਼ਾਦ ਸ਼ਰੀਫ ਦੇ ਸਲਾਹਕਾਰ ਨੇ, ਉਹਨਾਂ ਨੇ ਅਫਗਾਨਿਸਤਾਨ ਨੂੰ ਤਾੜਨਾ ਵੀ ਕੀਤੀ ਸੀ, ਜੇ ਤੁਸੀਂ ਇਸ ਕੰਮ ਨੂੰ ਨਾ ਛੇੜਿਆ, ਹਟੇ ਤੁਸੀਂ, ਤੇ ਫਿਰ ਅਸੀਂ ਤੁਹਾਡੇ ਉੱਤੇ ਵੀ ਕਾਰਵਾਈਆਂ ਕਰਾਂਗੇ, ਉਹ ਕਿਸੇ ਤਰੀਕੇ ਦੀ ਵੀ ਕਾਰਵਾਈ ਹੋ ਸਕਦੀ ਆ। ਉਸ ਤੋਂ ਬਾਅਦ ਹੁਣ ਭਾਰਤੀ ਵਿਦੇਸ਼ ਮੰਤਰਾਲੇ ਦਾ ਬਿਆਨ ਸਾਹਮਣੇ ਆ ਗਿਆ। ਉਹ ਕਹਿੰਦੇ ਕਿ ਭਾਰਤ ਕਦੇ ਵੀ ਇਸ ਹੱਕ ਦੇ ਵਿੱਚ ਨਹੀਂ ਹੁੰਦਾ ਕਿ ਕਿਸੇ ਦੇਸ਼ ਦਾ ਮਾਹੌਲ ਖਰਾਬ ਕੀਤਾ ਜਾਵੇ ਔਰ ਪਾਕਿਸਤਾਨ ਪਹਿਲਾਂ ਹੀ ਟੈਰਰ ਦੇਸ਼ ਬਣ ਚੁੱਕਾ ਹੈ, ਜਿੱਥੇ ਜਾਣੀ ਕਿ ਟੈਰਰਿਸਟ ਇੰਨੇ ਵੱਡੇ ਲੈਵਲ ਦੇ ਉੱਤੇ ਬੈਠੇ ਨੇ ਜਿਹੜੇ ਪੂਰੀ ਦੁਨੀਆ ਦੇ ਵਿੱਚ ਜਾ ਕੇ ਮਾਹੌਲ ਖਰਾਬ ਕਰਦੇ ਨੇ। ਸੋ ਪਾਕਿਸਤਾਨ ਤੋਂ ਆਪਦੇ ਲੋਕਾਂ ਨੂੰ ਸੰਭਾਲਿਆ ਨਹੀਂ ਜਾ ਰਿਹਾ, ਇਸ ਦੇ ਕਰਕੇ ਉਹ ਫਿਰ ਕਿਸੇ ਗਵਾਂਢੀ ਮੁਲਕ ਦੇ ਉੱਪਰ ਜਾਂ ਕਿਸੇ ਵੀ ਦੇਸ਼ ਦੇ ਉੱਪਰ ਐਸੀਆਂ ਟਿੱਪਣੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਤਾਂ ਕਿ ਉਹ ਲੋਕਾਂ ਦਾ ਧਿਆਨ ਭਟਕਾਇਆ ਜਾ ਸਕੇ। ਬਿਆਨ ਦੇ ਵਿੱਚ ਉਹਨਾਂ ਨੇ ਕੀ ਕਿਹਾ ਵਿਦੇਸ਼ ਮੰਤਰਾਲੇ ਨੇ? ਉਹ ਕਹਿੰਦੇ ਪੂਰੀ ਦੁਨੀਆ ਜਾਣਦੀ ਹੈ ਕਿ ਪਾਕਿਸਤਾਨ ਗਲੋਬਲ ਟੈਰਰਿਜ਼ਮ ਦਾ ਕੇਂਦਰ ਹੈ ਅਤੇ ਇਹ ਦੇਸ਼ ਆਪਣੀ ਅੰਦਰੂਨੀ ਜਿਹੜੀਆਂ ਸਮੱਸਿਆਵਾਂ ਨੇ, ਨਾਕਾਮੀਆਂ ਨੇ, ਉਹਨਾਂ ਨੂੰ ਦੂਸਰੇ ਦੇਸ਼ਾਂ ਦੇ ਉੱਪਰ ਪਾਉਣ ਦੀ ਹਮੇਸ਼ਾ ਤੋਂ ਇਹਦੀ ਕੋਸ਼ਿਸ਼ ਰਹਿੰਦੀ ਹੈ ਔਰ ਬਿਹਤਰ ਹੋਏਗਾ ਕਿ ਇਹ ਦੇਸ਼ ਆਪਣੇ ਉੱਪਰ ਕੰਮ ਕਰੇ। ਇਹ ਵਿਦੇਸ਼ ਮੰਤਰਾਲੇ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ ਔਰ ਇਸ ਬਿਆਨ ਤੋਂ ਸਪਸ਼ਟ ਹੋ ਗਿਆ ਕਿ ਭਾਰਤੀ, ਕਿਉਂਕਿ ਉਮੀਦ ਕੀਤੀ ਜਾ ਰਹੀ ਸੀ ਕਿ ਜਲਦ ਤੋਂ ਜਲਦ ਵਿਦੇਸ਼ ਮੰਤਰਾਲੇ ਦੇ ਵੱਲੋਂ ਇਹਦੇ ਉੱਤੇ ਕੋਈ ਟਿੱਪਣੀ ਕੀਤੀ ਜਾਏਗੀ, ਕਿਉਂਕਿ ਪਾਕਿਸਤਾਨ ਇਸ ਹਾਈਜੈਕ ਅਟੈਕ ਨੂੰ ਭਾਰਤ ਦੇ ਵੱਲੋਂ ਵਿਉਂਤਬੰਦੀ ਬਣਾਈ ਦੱਸ ਰਿਹਾ। ਸੋ ਭਾਰਤ ਦੇ ਵੱਲੋਂ ਇਸ ਸਾਰੇ ਝੂਠ ਦਾ ਪਰਦਾਫਾਸ਼ ਜਿਹੜਾ ਵਿਦੇਸ਼ ਮੰਤਰਾਲੇ ਦੇ ਵੱਲੋਂ ਕਰ ਦਿੱਤਾ ਗਿਆ। ਸਟਾਰਲਿੰਕ ਦਾ ਆਪਾਂ ਜ਼ਿਕਰ ਕੀਤਾ ਸੀ ਕਿ ਐਲੋਨ ਮਸਕ ਦੀ ਕੰਪਨੀ ਸਟਾਰਲਿੰਕ ਜਿਹੜੀ ਹੈ, ਉਹ ਭਾਰਤ ਦੇ ਵਿੱਚ ਹੁਣ ਜੀਓ ਤੇ ਏਅਰਟੈਲ ਦੇ ਨਾਲ ਮਿਲ ਕੇ ਸੈਟੇਲਾਈਟ ਇੰਟਰਨੈਟ ਸਰਵਿਸ ਪ੍ਰੋਵਾਈਡ ਕਰਨੀ ਸ਼ੁਰੂ ਕਰ ਦੇਗੀ ਔਰ ਕੇਂਦਰ ਸਰਕਾਰ ਨੇ ਇਹਦੀ ਮਨਜ਼ੂਰੀ ਦੇ ਦਿੱਤੀ ਸੀ ਦੋਵੇਂ ਕੰਪਨੀਆਂ ਨੂੰ। ਵੋਡਾਫੋਨ ਵੀ ਇਹਦੇ ਵਿੱਚ ਹੈ, ਏਅਰਟੈਲ ਹੈ, ਜੀਓ ਹੈ ਔਰ ਹੁਣ ਭਾਰਤ ਦੇ ਵਿੱਚ ਜਿਹੜਾ ਸੈਟੇਲਾਈਟ ਇੰਟਰਨੈਟ ਦੇ ਮਾਧਿਅਮ ਦੇ ਨਾਲ ਤੁਹਾਨੂੰ ਸਰਵਿਸਿਜ਼ ਮਿਲਣਗੀਆਂ, ਪਰ ਉਹਦੇ ਵਿੱਚ ਹੁਣ ਐਲੋਨ ਮਸਕ ਦੀ ਕੰਪਨੀ ਜਿਹੜੀ ਸਟਾਰਲਿੰਕ ਹੈ, ਉਹਦੇ ਲਈ ਕੁਝ ਸ਼ਰਤਾਂ ਭਾਰਤ ਸਰਕਾਰ ਦੇ ਵੱਲੋਂ ਰੱਖੀਆਂ ਗਈਆਂ ਨੇ ਔਰ ਉਹਨਾਂ ਸ਼ਰਤਾਂ ਨੂੰ ਮੰਨਣਾ ਹੋਏਗਾ। ਹਾਲਾਂਕਿ ਜੀਓ ਔਰ ਆਈਡੀ, ਮਾਫ ਕਰਨਾ, ਜੀਓ ਔਰ ਏਅਰਟੈਲ ਪਹਿਲਾਂ ਹੀ ਉਹਦੇ ਵਿੱਚੋਂ ਦੋ ਸ਼ਰਤਾਂ ਮੰਨ ਰਿਹਾ, ਤਿੰਨ ਸ਼ਰਤਾਂ ਦਾ ਜ਼ਿਕਰ ਕੀਤਾ ਭਾਰਤ ਸਰਕਾਰ ਨੇ। ਇੱਕ ਤਾਂ ਇੰਟਰਨੈਟ ਸੇਵਾ ਬੰਦ ਕਰਨ ਦੇ ਲਈ ਕੰਟਰੋਲ ਸੈਂਟਰ ਭਾਰਤ ਦੇ ਵਿੱਚ ਬਣੇਗਾ। ਏਅਰਟੈਲ ਦਾ ਵੀ ਭਾਰਤ ਦੇ ਵਿੱਚ ਬਣਿਆ ਹੋਇਆ ਹੈ, ਜੀਓ ਦਾ ਵੀ ਬਣਿਆ ਹੋਇਆ ਹੈ। ਹੁਣ ਸਟਾਰਲਿੰਕ ਦੀ ਐਂਟਰੀ ਹੋਈ ਹੈ ਤੇ ਸਟਾਰਲਿੰਕ ਨੂੰ ਵੀ ਕਿਹਾ ਗਿਆ ਕਿ ਭਾਰਤ ਦੇ ਵਿੱਚ ਤੁਹਾਡਾ ਕੰਟਰੋਲ ਸੈਂਟਰ ਜਿਹੜਾ ਭਾਰਤ ਦੇ ਵਿੱਚ ਹੋਣਾ ਚਾਹੀਦਾ ਹੈ। ਦੂਸਰੇ ਪਾਸੇ ਸੁਰੱਖਿਆ ਏਜੰਸੀਆਂ ਦੇ ਕੋਲ ਇੰਟਰਸੈਪਟ ਕਰਨ ਦੇ ਲਈ ਇਜਾਜ਼ਤ ਹੋਣੀ ਚਾਹੀਦੀ ਹੈ ਕਿ ਕਿਸੇ ਵੀ ਟਾਈਮ ਤੇ ਏਜੰਸੀਆਂ ਨੂੰ ਜੇ ਕੋਈ ਪ੍ਰੋਬਲਮ ਲੱਗਦੀ ਹੈ ਤੇ ਉਹ ਕੋਈ ਵੀ ਜਾਣਕਾਰੀ ਤੁਹਾਡੇ ਤੋਂ ਲੈ ਸਕਦੇ। ਤੁਹਾਨੂੰ ਜਾਣਕਾਰੀ ਏਜੰਸੀਆਂ ਨੂੰ ਪ੍ਰੋਵਾਈਡ ਕਰਾਣੀ ਪਏਗੀ। ਜੀਓ, ਏਅਰਟੈਲ ਕਰਵਾਉਂਦਾ ਹੈ, ਸਟਾਰਲਿੰਕ ਦੇ ਲਈ ਵੀ ਇਹ ਇੰਸਟਰਕਸ਼ਨ, ਇਹ ਸ਼ਰਤਾਂ ਰੱਖੀਆਂ ਗਈਆਂ ਨੇ। ਤੀਸਰੀ ਸ਼ਰਤ ਜਿਹੜੀ ਹੈ, ਉਹ ਸਿਰਫ ਸਟਾਰਲਿੰਕ ਦੇ ਲਈ ਹੈ, ਕਿਉਂਕਿ ਸੈਟੇਲਾਈਟ ਦੇ ਜ਼ਰੀਏ ਵਿਦੇਸ਼ ਦੇ ਵਿੱਚ ਕਾਲਸ ਹੁੰਦੀਆਂ ਨੇ। ਬਹੁਤ ਸਾਰੀਆਂ ਕਾਲਸ ਭਾਰਤ ਤੋਂ ਵਿਦੇਸ਼ਾਂ ਦੇ ਵਿੱਚ ਹੋਣਗੀਆਂ ਔਰ ਭਾਰਤ ਸਰਕਾਰ ਦੇ ਵੱਲੋਂ ਕਿਹਾ ਗਿਆ ਹੈ ਕਿ ਸਟਾਰਲਿੰਕ ਦੇ ਗੇਟਵੇ ਤੇ ਪਹਿਲਾਂ ਜਿਹੜੀ ਕਾਲ ਭਾਰਤ ਤੋਂ ਇੰਗਲੈਂਡ ਦੇ ਜਾਂ ਅਮਰੀਕਾ ਦੇ ਵਿੱਚ ਹੋਏਗੀ, ਵਿਦੇਸ਼ ਦੇ ਵਿੱਚ ਹੋਏਗੀ, ਉਹ ਕਾਲ ਪਹਿਲਾਂ ਸਿੱਧੀ ਵਿਦੇਸ਼ ਨਹੀਂ ਜਾਏਗੀ। ਉਹ ਪਹਿਲਾਂ ਸਟਾਰਲਿੰਕ ਦੇ ਗੇਟਵੇ ਤੇ ਆਏਗੀ ਔਰ ਗੇਟਵੇ ਤੋਂ ਇਸ ਤੋਂ ਬਾਅਦ ਟੈਲੀਕਾਮ ਆਪਰੇਟਰ ਇਸ ਨੂੰ ਵਿਦੇਸ਼ ਦੇ ਵਿੱਚ ਫਾਰਵਰਡ ਕਰਨਗੇ। ਗੇਟਵੇ ਮਤਲਬ ਕੰਟਰੋਲ ਸੈਂਟਰ ਭਾਰਤ ਦੇ ਵਿੱਚ ਬਣੇਗਾ। ਕੋਈ ਵੀ ਕਾਲ ਤੁਸੀਂ ਭਾਰਤ ਤੋਂ ਵਿਦੇਸ਼ ਕਰੋਗੇ, ਉਹ ਪਹਿਲਾਂ ਜਿਹੜਾ ਕੰਟਰੋਲ ਸੈਂਟਰ ਬਣਿਆ ਹੋਏਗਾ ਸਟਾਰਲਿੰਕ ਦਾ ਭਾਰਤ ਦੇ ਵਿੱਚ, ਉਹਦੇ ਗੇਟਵੇ ਤੇ ਜਾਏਗੀ। ਉਸ ਤੋਂ ਬਾਅਦ ਫਿਰ ਉਹ ਕੰਪਨੀ ਜਿਹੜੀ ਹੈ, ਚਾਹੇ ਤੁਸੀਂ ਜੀਓ ਦੇ ਕਿਸੇ ਕਨੈਕਸ਼ਨ ਤੋਂ ਕਰ ਰਹੇ ਹੋ ਜਾਂ ਏਅਰਟੈਲ ਤੋਂ ਕਰ ਰਹੇ ਹੋ, ਉਸ ਤੋਂ ਬਾਅਦ ਉਹ ਫਾਰਵਰਡ ਹੋਏਗੀ ਵਿਦੇਸ਼ ਦੇ ਵਿੱਚ। ਉਸ ਦਾ ਕਾਰਨ ਇਹ ਹੈ ਕਿ ਬਹੁਤ ਸਾਰੇ ਐਸੇ, ਪਿੱਛੇ ਤੁਸੀਂ ਦੇਖਿਆ ਕਿ ਨੂੰਹ ਦੇ ਵਿੱਚ ਕੀ ਹੋਇਆ, ਹਰਿਆਣਾ ਦੇ ਵਿੱਚ, ਸੰਭਲ ਦੇ ਵਿੱਚ ਕੀ ਹੋਇਆ। ਜਦੋਂ ਕਿਤੇ ਐਸਾ ਮਾਹੌਲ ਬਣ ਜਾਂਦਾ ਹੈ ਜਿੱਥੇ ਇੰਟਰਨੈਟ ਸੇਵਾਵਾਂ ਨੂੰ ਬੰਦ ਕਰਨਾ ਪੈਂਦਾ ਹੈ ਜਾਂ ਫਿਰ ਉਸ ਇਲਾਕੇ ਦਾ ਮਾਹੌਲ ਖਰਾਬ ਹੋ ਰਿਹਾ ਹੁੰਦਾ ਹੈ, ਤੇ ਉਸ ਟਾਈਮ ਦੇ ਉੱਤੇ ਸਰਕਾਰ ਦੇ ਕੋਲ ਕੰਟਰੋਲ ਹੋਣਾ ਚਾਹੀਦਾ। ਫਿਰ ਸਰਕਾਰ ਉਹਨਾਂ ਉਹਨਾਂ ਇਲਾਕਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਨੂੰ ਕੁਝ ਸਮੇਂ ਦੇ ਲਈ ਬੰਦ ਕਰ ਦਿੰਦੀ ਹੈ। ਇਸ ਕਰਕੇ ਸਟਾਰਲਿੰਕ ਸੈਟੇਲਾਈਟ ਦੇ ਨਾਲ ਚੱਲਦਾ ਹੈ।
ਇਸ ਕਰਕੇ ਪਹਿਲੀ ਗੱਲ ਤਾਂ ਉਹਨਾਂ ਨੂੰ ਕਿਹਾ ਕਿ ਇੱਥੇ ਕੰਟਰੋਲ ਸੈਂਟਰ ਬਣਾਓ ਔਰ ਵਿਦੇਸ਼ਾਂ ਨੂੰ ਜਾਣ ਵਾਲੀਆਂ ਜਿਹੜੀਆਂ ਕਾਲਸ ਨੇ, ਉਹ ਪਹਿਲਾਂ ਤੁਹਾਡੇ ਕੰਟਰੋਲ ਸੈਂਟਰ ਦੇ ਉਸ ਗੇਟਵੇ ਤੇ ਆਣਗੀਆਂ, ਉਸ ਤੋਂ ਬਾਅਦ ਕੰਪਨੀ ਜਿਹੜੀ ਆ ਫਿਰ ਅੱਗੇ ਉਸ ਨੂੰ ਫਾਰਵਰਡ ਕਰੇਗੀ। ਸੋ ਇਹਨਾਂ ਸ਼ਰਤਾਂ ਦੇ ਨਾਲ ਹੁਣ ਸਟਾਰਲਿੰਕ ਜਿਹੜਾ ਭਾਰਤ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਕੰਮ ਕਰੇਗਾ। ਸਰਕਾਰ ਦੇ ਵੱਲੋਂ ਇਹ ਜਿਹੜੀਆਂ ਮੰਗਾਂ ਨੇ, ਉਹ ਸਟਾਰਲਿੰਕ ਦੇ ਸਾਹਮਣੇ ਰੱਖ ਦਿੱਤੀਆਂ ਗਈਆਂ ਨੇ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।